ਆਹ ਕੁਝ ਮੁੰਡੇ ਪਹਾੜਾਂ ਵਿੱਚ ਘੁੰਮਣ ਗਏ ਸਨ ਤੇ ਇਹਨਾਂ ਦੀ ਗੱਡੀ ਦੇ ਸ਼ੀਸ਼ੇ ਤੇ sidhu moose wala ਦੀ ਫੋਟੋ ਲੱਗੀ ਹੋਈ ਸੀ, ਜਿਸ ਕਾਰਨ ਪ੍ਰਸ਼ਾਸਨ ਨੇ ਇਹਨਾਂ ਨੂੰ ਰੋਕਿਆ ਤੇ ਕਿਹਾ ਕਿ ਤੁਸੀਂ ਇੱਦਾਂ ਫੋਟੋ ਲਗਾ ਕੇ ਨਹੀਂ ਘੁੰਮ ਸਕਦੇ। ਤਾਂ ਦੇਖੋ ਫਿਰ ਇਹਨਾਂ ਮੁੰਡਿਆਂ ਨੇ ਉੱਥੇ ਹੀ ਗੱਡੀ ਖੜ੍ਹੀ ਕਰ sidhu moose wala ਦੇ ਗੀਤ ਨਾਲ ਕਿਵੇਂ ਜਵਾਬ ਦਿੱਤਾ।
ਉਹ ਲੋਕੀ ਕਹਿੰਦੇ ਨੀ ਤੂੰ ਮੂਸੇਵਾਲੇ ਦਾ ਪੋਸਟਰ ਲਾ ਕੇ ਗੇੜਾ ਨਹੀਂ ਕੱਢ ਸਕਦਾ, ਇਹ ਉਹਨਾਂ ਦੇ ਲਈ। ਹੋ ਨੀ ਮੈਂ ਹੱਕ ਦੀ ਕਮਾਈ ਵਿੱਚ ਗੇੜੇ ਕੱਢਦਾ, ਗੇੜੇ ਕੱਢਦਾ, ਗੇੜੇ ਕੱਢਦਾ। ਨੀ ਮੈਂ ਹੱਕ ਦੀ ਕਮਾਈ ਵਿੱਚ ਗੇੜੇ ਕੱਢਦਾ। ਸਾਲੇ ਮੱਚਦੇ ਸ਼ਰੀਕ ਨੇ ਪ੍ਰਾਊਡ ਮੰਨਦੇ। ਤੇਰੇ ਸ਼ਹਿਰ ਦੀ ਪੁਲਿਸ ਮੈਨੂੰ ਥੀਫ ਆਖਦੀ ਨੀ, ਤੇਰੇ ਉੱਡਦੇ ਨੇ ਮੁੰਡੇ ਮੈਨੂੰ ਗੋਡ ਮੰਨਦੇ।
ਅਸੀਂ GOAT rap star court ਤੂੰ ਕਰੇ ਮੈਂ ਮੈਂ, ਮੇਰੇ ਤੋਂ ਵਧੀਆ ਰੈਪਰ ਰੈਪਰਾਂ ਦਾ ਵਹਿਮ ਹੈ, ਕੈਮ ਹੈ। ਧਰਮਾ ਰਾਜਿਆਂ ਦਾ ਪੁੱਤ ਕਹਿੰਦਾ ਤੇਰੀ ਏਜ ਤੋਂ ਵੱਡੇ ਰੈਪਰ ਬਣੇ ਤੇਰੇ ਫੈਨ ਹੈ। ਸਿਟੀ 'ਚ ਵਜੇ ਨਹੀਂ ਵੱਜਦੀ ਆ ਪੰਜਾਬ ਤੱਕ, ਮੈਂ ਖਾਬ ਪੂਰੇ ਕਰਨ ਲਈ ਆਇਆ ਰਹਿੰਦੇ ਖਾਲੀ ਖਾਬ ਤੱਕ। ਮੈਂ ਰੋਂਗ ਬੱਸ ਤੇ ਚੜ੍ਹ ਕੇ ਆਇਆ ਰਾਈਟ ਸਟਾਪ ਤੇ ਰੋਕਤਾ। ਮੈਂ ਵੜ ਕੇ ਆਇਆ ਦੁਨੀਆ ਨੂੰ ਤੂੰ ਰਹਿੰਦਾ ਖਾਲੀ ਭੌਂਕਦਾ। ਸ਼ੌਂਕ ਨਾਲ ਸੀ ਬਣਿਆ ਰੈਪਰ, ਮੇਰੇ ਵੀ ਸੀ ਸ਼ੌਂਕ ਸਾ। ਇਹ 5 ਸਾਲ ਦੀ ਮਿਹਨਤ ਵੀਰੇ ਐਵੇਂ ਨਹੀਂ ਮੈਂ 2 ਸਾਲ। ਬਾਪੂ ਦਾ ਸੀ ਸੁਪਨਾ ਇੱਕ ਦਿਨ ਬਣਜੂ ਮੈਂ ਫੌਜੀ, ਅੱਜ ਮੁੰਡੇ ਤੇ ਨਹੀਂ ਸਟਾਰ ਦੋ ਪਰ ਇੱਥੇ ਹੀ ਖੜਦੇ 2 ਸਾਲ।